ਕਰਦਾ ਹੋਇਆ ਹੈ। ਡਾਲ ਕਹਿੰਦੇ ਕਾਲਾ ਨਾਗ ਹੈ, ਡਾਲੇ ਕੇ ਪਿੰਡ ਵਾਲਾ, ਲਾਹੌਰੀ ਮੱਲ ਪਿੰਡ ਹੈ ਕਹਿੰਦੇ ਰਾਣੇ ਦਾ।
ਇਹ ਨਾਗ ਡਾਲੇ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਲੈ ਪਈ ਨਾਗ ਹੋਹਾ ਸਾਹਮਣੇ ਦਸੀਏ ਦੁਨੀਆ, ਕਿਉਂਕਿ ਕਾਲਾ ਨਾਗ ਕੌਡੀਆਂ ਵਾਲਾ ਵੀ ਆਇਆ। ਇਧਰਲੇ ਪਾਸੇ ਸੇਵਕ ਸ਼ਹੀਦਾਂ ਵਾਲੇ ਲਾਡੀ ਨੂੰ ਟੱਚ ਕੀਤਾ ਤੇ ਪੁਆਇੰਟ ਸੇਵਕ ਕੰਧੋ ਵਾਲੀਆਂ ਨੇ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਦਿੱਤਾ ਹੈ। ਗੁਰਸੇਵਕ ਸਿੰਘ ਮਾਪਿਆਂ ਨੇ ਪੂਰਾ ਨਾਂ ਰੱਖਿਆ ਤੇ ਕਬੱਡੀ ਦੇ ਵਿੱਚ ਸੇਵਕ ਦੇ ਨਾਂ ਦੇ ਨਾਲ ਚਰਚੇ ਹੋਏ ਆ। ਕਦੀ ਬੋਲ ਲਖਬੀਰ ਦੇ।
ਆਓ ਕਹਿੰਦੇ ਕੰਦੋ ਵਾਲੀਆ ਸੇਵਕ ਹੈ ਮੇਰੇ ਵੀਡੀਓ, ਕਬੱਡੀ ਕਬੱਡੀ ਕਰਦਾ ਹੋਇਆ ਹੈ। ਚਾਰ ਮੱਲ ਦੇ ਚਾਰੇ ਦੇ ਚਾਰੇ ਤਿਆਰ ਨੇ। ਰਾਣਾ ਲਾਹੌਰੀ ਮੱਲ ਪਿੰਡ ਵਾਲਾ ਯਤਨ ਤੇ ਕਰਦਾ ਹੈ, ਪਰ ਦੇਖਾਂਗੇ ਸਾਹਮਣੇ ਕੰਦੋ ਵਾਲੀ ਸਾਹਿਬ ਦਾ ਚੇਲਾ ਮੇਰੇ ਵੀਰੋ ਇੱਕ ਤਗੜਾ ਅੰਕ ਆਪਣੀ ਟੀਮ ਦੇ ਹਿੱਸੇ ਜੁੜਦਾ ਹੋਇਆ ਹੈ। ਜਦੋਂ ਉਸਤਾਦ ਆ ਪਾਉਣ ਉਧਰ ਮਾਂ ਖੇਡ ਕਬੱਡੀ ਦਾ ਮਾਨ ਸਨਮਾਨ ਵੀ ਜਿਹੜੇ ਖਿਡਾਰੀਆਂ ਦੇ ਹੋਣੇ ਆ, ਬਹੁਤ ਬਹੁਤ ਧੰਨਵਾਦ ਹੈ। ਅਗਲੀ ਰੇਡ ਚੱਬੇ ਸਾਹਿਬ ਕਰਿਓ ਗੱਲ।
ਆਹ ਖੇਡ ਦੇ ਮੈਦਾਨ ਦੇ ਵਿੱਚ ਪੁਆਇੰਟ ਰੇਡਰ ਦੇ ਖਾਤੇ ਜੁੜ ਗਿਆ, ਸੇਵਕ ਦੇ ਖਾਤੇ ਜੁੜ ਗਿਆ। ਰਾਮ ਸਰਪੰਚ ਦਾ ਇਸ਼ਾਰਾ ਕਿ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜਦਾ ਆਇਆ ਹੈ। ਗਰਮੀ ਵੀ ਬਹੁਤ ਹੈ, ਧੁੱਪ ਵੀ ਚਿੱਟੀਆਂ ਕੱਪਾਂ ਦੀਆਂ ਫੁੱਟੀਆਂ ਵਰਗੀ ਹੈ ਤੇ ਮੈਚ ਵੀ ਉਵੇਂ ਦਾ ਹੀ ਖੇਡਿਆ ਜਾ ਰਿਹਾ ਹੈ। ਧੰਨਵਾਦ ਨਾਲ ਲਖਬੀਰ ਬਾਸਰਕੇ, ਸਾਰੇ ਛੋਟੇ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਕਬੱਡੀ ਦੇ ਨਾਲ ਜੁੜੇ ਹੋਏ ਸ਼ਖਸੀਅਤਾਂ ਸਤਿਕਾਰਯੋਗ ਨੇ। ਪਾਈ ਹੋਈ ਕਬੱਡੀ ਦੁੱਲੇ ਦੀ, ਇੱਧਰ ਕੌਣ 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 ਕੌਣ? ਇਹ ਰਾਣਾ ਪਾ ਗਿਆ ਪੁੱਠੀ।
ਇਹ ਰਾਣਾ ਏ ਮੇਰੇ ਵੀਰੋ ਲਾਹੌਰੀ ਮੱਲ ਦਾ, ਇਹ ਪੁੱਠੀ ਪਾਉਣ ਦਾ ਟੋਪਰ ਖਿਡਾਰੀ ਹੈ ਮੇਰੇ ਵੀਰੋ ਰਾਣਾ। ਆਓ ਲੋਕੀ ਤੇ ਕਹਿ ਦਿੰਦੇ ਵੀ ਪੁੱਠੀ ਪੈ ਗਈ ਹੈ, ਪਰ ਰਾਣਾ ਚੱਬਾ ਸਾਹਿਬ ਕਹਿੰਦਾ ਹੁੰਦਾ ਮੈਨੂੰ ਤੇ ਤਾਰਿਆ ਹੀ ਪੁੱਠੀਆਂ ਨੇ ਐ।
ਸਾਰੇ ਨਗਰ ਦਾ ਧੰਨਵਾਦ ਹੈ, ਐਨ ਆਰ I ਭਰਾਵਾਂ ਦਾ ਧੰਨਵਾਦ ਹੈ, ਸ਼ਹੀਦਾਂ ਦੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਬਹੁਤ ਵੱਡਾ ਸਾਥ ਹੁੰਦਾ ਹੈ ਅੱਜ ਦੇ ਖੇਡ ਮੇਲੇ ਦੇ ਲਈ। ਉੱਠੋ ਰਾਣੇ ਹੈ, ਹਰ ਦਿਨ ਬੁੱਧਵਾਰ ਨਹੀਂ ਹੁੰਦਾ, ਹਰ ਥਾਂ ਮਰਜ਼ੀ ਨਹੀਂ ਚੱਲਦੀ। ਇੱਥੇ ਕਦੇ ਕਦੇ ਜੱਜਾਂ ਨੂੰ ਵੀ ਵਕੀਲ ਕਰਨੇ ਪੈਂਦੇ ਐ, ਇੱਥੇ ਕਦੇ ਕਦੇ ਜੱਜਾਂ ਨੂੰ ਵੀ। ਨਾਲ ਲਖਬੀਰ ਹੈ ਤੇ ਨਾਲ ਸਾਡਾ ਭਰਾ ਸੋਨੂ ਮੂਧਲ, ਸਾਰਿਆਂ ਵੀਰਾਂ ਦਾ ਧੰਨਵਾਦ ਹੈ, ਕਿਉਂਕਿ ਸਾਰੇ ਭਰਾ ਸਤਿਕਾਰਯੋਗ ਨੇ। ਅੱਜ ਦਾ ਖੇਡ ਮੇਲਾ ਹੈ। ਮੈਂ ਬੇਨਤੀ ਕਰਦਾ ਅਗਲੇ ਮੈਚ ਦੀਆਂ ਦੋਨੇ ਟੀਮਾਂ
ਹੋ ਖੇਡ ਮੈਦਾਨ ਦੇ ਵਿੱਚ ਪੁੱਜ ਜਾਵੇ।
ਘਰਿਆਲਾ ਤੇ ਤੇਜਾ ਸਿੰਘ ਵਾਲਾ ਆਜੋ ਜਲਦੀ ਦੇ ਨਾਲ ਭਰਾ ਬਣ ਕੇ, ਘਰਿਆਲਾ ਤੇ ਤੇਜਾ ਸਿੰਘ ਵਾਲਾ।
ਪਰ ਆ ਬਿੱਕਾ ਇਹਦਾ ਖੇਡਾਂ ਦੇ ਮੈਦਾਨਾਂ ਦੇ ਵਿੱਚ ਕਹਿੰਦੇ ਵੱਡਾ ਨਾਮ ਹੈ, ਬਲੇਰਾ ਵਾਲਾ ਉਸਤਾਦਾ ਲਵ ਤੁਰਿਆ ਹੁੰਦਾ ਖੇਡ ਮੈਦਾਨ ਦੇ ਵਿੱਚ। ਲਵ ਨੇ ਕਬੱਡੀ ਪਾਈ ਹੈ, ਅੱਗੇ ਚਾਰ ਨੇ, ਪਰ ਆ ਆ ਆ ਮੈਨੂੰ ਲੱਗਦਾ ਲਾਹੌਰੀ ਮਲੀਆ ਰਾਣਾ ਜਿੰਦੇ ਕਹਿੰਦੇ ਹੁਣ ਲਵ ਡੱਕ ਦਿੱਤਾ ਬਲੇਰਾਂ ਵਾਲਾ। ਨੰਬਰ ਉਧਰ ਘਰਿਆਲਾ ਸਾਹਿਬ ਦੀ ਵਿਸਲ ਨੇ ਫੈਸਲਾ ਕੀਤਾ ਕਿ ਨੰਬਰ ਜਾਫ ਲੈਣ ਦੇ ਖਾਤੇ ਜਾ ਰਿਹਾ।
ਆਪਦੀਆਂ ਨੇ ਉਹ ਸੁਣਦੀ ਵੀ ਫਤਿਹਗੜ੍ਹ ਸ਼ੁਕਰ ਚੱਕ ਵਾਲਾ ਤੇ ਇੱਧਰ ਰਾਣਾ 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 ਰਾਣਾ, ਉਹ ਪੈ ਗਈ ਪੁੱਠੀ ਬਰਸ਼ੇਰੇ ਲਈ, ਤਾੜੀਆਂ ਜ਼ੋਰਦਾਰ ਮਾਰ ਦਿਓ।
ਓ ਤਾੜੀਆਂ ਮਾਰ ਦਿਓ, ਤਾੜੀਆਂ ਮਾਰ ਦਿਓ। ਇੱਕ ਭਾਲੇ ਬੁੱਲੇ ਹੋਣਾ ਦਾ ਠੱਠਾ ਪਿੰਡ ਤੇ ਇੱਕ ਠੱਠਾ ਪਿੰਡ ਕਹਿੰਦੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੈ। ਤਿੰਨ ਠੱਠੇ, ਤਿੰਨ ਮਾਝੇ ਦੇ ਵਿੱਚ।
ਠੱਠਾ ਬੀੜ ਬਾਬਾ ਬੁੱਢਾ ਸਾਹਿਬ ਜੀਆਂ ਦੀ ਧਰਤੀ, ਠੱਠਾ ਨਗਰ ਇਤਿਹਾਸਿਕ ਹੈ। ਬਾਬਾ ਬੀੜ ਸਾਹਿਬ ਜੀਆਂ ਦੀ ਧਰਤੀ ਹੈ, ਬਾਬਾ ਬੁੱਢਾ ਸਾਹਿਬ ਜੀਆਂ ਦੀ ਧਰਤੀ। ਸੇਵਕਾ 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 ਸੇਵਕਾ, ਏ ਕੰਦੋ ਵਾਲੀ ਹੈ, ਕੰਦੋ ਵਾਲੀ ਹੈ, ਕੰਦੋ ਵਾਲੀ ਹੈ, ਕਮਾਲ ਕਰੀ ਜਾਂਦਾ। ਇਹ ਟੱਕਰ ਹੋ ਗਈ ਆ, ਟੱਕਰ ਤੇ ਚੱਕਰ, ਟੱਕਰ ਤੇ ਚੱਕਰ, ਤੇ ਪੁਆਇੰਟ ਰੇਡਰ ਦੇ ਖਾਤੇ ਜੁੜ ਗਿਆ ਹੈ। ਕਲਸੀ ਸਾਹਿਬ ਆਓ ਜਲਦੀ ਦੇ ਨਾਲ। ਤਿੰਮ ਵਾਲੀਆ ਕੀਪਾ ਤੁਰਿਆ ਆਉਂਦਾ, ਦੁਨੀਆ ਦਾ ਟੌਪ ਦਾ ਰੇਡਰ ਹੈ। ਆਹ ਨਜ਼ਰੀ ਪੈਂਦੇ ਮੱਲ ਸਾਰੇ ਟੌਪ ਦੇ, ਸੇਵਕ ਤੇ ਰਾਣਾ ਆਹ ਕੰਦੋ ਵਾਲੀਆ ਟੌਪ ਦੇ ਪੁਆਇੰਟ ਦਾ ਵਾਧਾ ਕਰ ਗਿਆ।
how top top ਦੀਆਂ ਰੇਡਾਂ ਪਾਉਂਦਾ ਗੁਰਸੇਵਕ ਸਿੰਘ ਕੰਦੋਵਾਲੀਆ।
ਬਲੇਰ ਵਾਲਾ ਹੈ, ਜਦੋਂ ਕਬੱਡੀ ਪਾਵੇਗਾ ਫਿਰ ਦੱਸਦੇ ਆ ਨਾਲ ਦੀ ਨਾਲ। ਸ਼ੇਰਿਆ ਕਰਦੇ ਸਿਫਤ, ਪੈ ਗਈ ਕਬੱਡੀ।
ਆ ਸਾਹਮਣੇ ਕਹਿੰਦੇ ਕੰਦੋਵਾਲੀਆ ਗੁਰਸੇਵਕ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਹੈਰੀ ਢਿੱਲੋਂ ਦੇ ਨਾਲ ਆ ਮੁੰਡੇ ਦਾ ਬੜਾ ਪਿਆਰ ਹੈ। ਆ ਗੁਰਸੇਵਕ ਹੈ, ਦੂਜੇ ਪਾਸੇ ਡੇਰਾ ਬਾਬਾ ਨਾਨਕ ਵਾਲਾ ਯੋਧਾ। ਕਹਿੰਦੇ ਪੰਮੇ ਡੇਰੇ ਬਾਬੇ ਨਾਨਕ ਦੇ ਇਲਾਕੇ ਦਾ, ਇਹ ਗੱਜਣ ਦੇ ਇਲਾਕੇ ਦਾ, ਇਹ ਕਹਿੰਦੇ ਯੋਧਾ ਆਇਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਆ ਯੋਧੇ ਦੇ ਇਲਾਕੇ ਦਾ ਗੱਭਰੂ।
ਪਹੁੰਚਿਆ ਤੇ ਗੁਰਵੰਤ ਭਰਾ ਦੇ ਵੱਲੋਂ ਜੀਆਂ ਨੂੰ ਆਖਿਆ ਜਾਂਦਾ, ਯਾਰਾਂ ਦੇ ਯਾਰ ਨੇ। ਧੰਨਵਾਦ ਹੈ ਗੁਰਵੰਤ ਭਰਾ ਦਾ। ਇੱਧਰ ਜੋਧਾ ਕੋਸ਼ਿਸ਼ ਕਰਦਾ ਹੈ ਤੇ ਪੁਆਇੰਟ ਰੇਡਰ ਦੇ ਖਾਤੇ ਜੁੜ ਗਿਆ ਹੈ। ਧੰਨਵਾਦ ਹੈ ਜਿਮੀ ਖੁਸ਼ੀਪੁਰੀਏ ਦਾ।
ਐਸਾ ਦਾ ਹੋਇਆ ਡਾਲ ਕਹਿੰਦੇ ਕਾਲਾ ਨਾਗ ਹੈ, ਡਾਲੇ ਕੇ ਪਿੰਡ ਵਾਲਾ, ਲਾਹੌਰੀ ਮੱਲ ਪਿੰਡ ਹੈ ਕਹਿੰਦੇ ਰਾਣੇ ਦਾ।
ਇਹ ਨਾਗ ਡਾਲੇ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਲੈ ਪਈ ਨਾਗ ਹੋ ਹਾਂ ਸਾਹਮਣੇ, ਦਸੀਏ ਦੁਨੀਆ ਕਿਉਂਕਿ ਕਾਲਾ ਨਾਗ ਕੌਡੀਆਂ ਵਾਲਾ ਵੀ ਆਇਆ। ਇਧਰਲੇ ਪਾਸੇ ਸੇਵਕ ਸ਼ਹੀਦਾਂ ਵਾਲੇ ਲਾਡੀ ਨੂੰ ਟੱਚ ਕੀਤਾ ਤੇ ਪੁਆਇੰਟ ਸੇਵਕ ਕੰਧੋ ਵਾਲੀਆਂ ਨੇ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਦਿੱਤਾ ਹੈ। ਗੁਰਸੇਵਕ ਸਿੰਘ ਮਾਪਿਆਂ ਨੇ ਪੂਰਾ ਨਾਂ ਰੱਖਿਆ ਤੇ ਕਬੱਡੀ ਦੇ ਵਿੱਚ ਸੇਵਕ ਦੇ ਨਾਂ ਦੇ ਨਾਲ ਚਰਚੇ ਹੋਏ ਆ। ਕਦੀ ਬੋਲ ਲਖਬੀਰ ਦੇ।
ਆਓ ਕਹਿੰਦੇ ਕੰਦੋ ਵਾਲੀਆ ਸੇਵਕ ਹੈ ਮੇਰੇ ਵੀਡੀਓ, ਕਬੱਡੀ ਕਬੱਡੀ ਕਰਦਾ ਹੋਇਆ ਹੈ। ਚਾਰ ਮੱਲ ਦੇ ਚਾਰੇ ਦੇ ਚਾਰੇ ਤਿਆਰ ਨੇ। ਰਾਣਾ ਲਾਹੌਰੀ ਮੱਲ ਪਿੰਡ ਵਾਲਾ ਯਤਨ ਤੇ ਕਰਦਾ ਹੈ, ਪਰ ਦੇਖਾਂਗੇ ਸਾਹਮਣੇ ਕੰਦੋ ਵਾਲੀ ਸਾਹਿਬ ਦਾ ਚੇਲਾ ਮੇਰੇ ਵੀਰੋ ਇੱਕ ਤਗੜਾ ਅੰਕ ਆਪਣੀ ਟੀਮ ਦੇ ਹਿੱਸੇ ਜੁੜਦਾ ਹੋਇਆ ਹੈ। ਜਦੋਂ ਉਸਤਾਦ ਆ ਪਾਉਣ ਉਧਰ ਮਾਂ ਖੇਡ ਕਬੱਡੀ ਦਾ ਮਾਨ ਸਨਮਾਨ ਵੀ ਜਿਹੜੇ ਖਿਡਾਰੀਆਂ ਦੇ ਹੋਣੇ ਆ। ਬਹੁਤ ਬਹੁਤ ਧੰਨਵਾਦ ਹੈ। ਅਗਲੀ ਰੇਡ ਚੱਬੇ ਸਾਹਿਬ ਕਰਿਓ ਗੱਲ।
ਆਹ ਖੇਡ ਦੇ ਮੈਦਾਨ ਦੇ ਵਿੱਚ ਪੁਆਇੰਟ ਰੇਡਰ ਦੇ ਖਾਤੇ ਜੁੜ ਗਿਆ, ਸੇਵਕ ਦੇ ਖਾਤੇ ਜੁੜ ਗਿਆ। ਰਾਮ ਸਰਪੰਚ ਦਾ ਇਸ਼ਾਰਾ ਕਿ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜਦਾ ਆਇਆ ਹੈ। ਗਰਮੀ ਵੀ ਬਹੁਤ ਹੈ, ਧੁੱਪ ਵੀ ਚਿੱਟੀਆਂ ਕੱਪਾਂ ਦੀਆਂ ਫੁੱਟੀਆਂ ਵਰਗੀ ਹੈ ਤੇ ਮੈਚ ਵੀ ਉਵੇਂ ਦਾ ਹੀ ਖੇਡਿਆ ਜਾ ਰਿਹਾ ਹੈ। ਧੰਨਵਾਦ ਨਾਲ ਲਖਬੀਰ ਬਾਸਰਕੇ, ਸਾਰੇ ਛੋਟੇ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਕਬੱਡੀ ਦੇ ਨਾਲ ਜੁੜੇ ਹੋਏ ਸ਼ਖਸੀਅਤਾਂ ਸਤਿਕਾਰਯੋਗ ਨੇ। ਪਾਈ ਹੋਈ ਕਬੱਡੀ ਦੁੱਲੇ ਦੀ। ਇੱਧਰ ਕੌਣ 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 ਕੌਣ? ਇਹ ਰਾਣਾ ਪਾ ਗਿਆ ਪੁੱਠੀ ਔਰ ਰਾਣੇ ਲਈ।
ਇਹ ਰਾਣਾ ਏ ਮੇਰੇ ਵੀਰੋ ਲਾਹੌਰੀ ਮੱਲ ਦਾ, ਇਹ ਪੁੱਠੀ ਪਾਉਣ ਦਾ ਟੌਪਰ ਖਿਡਾਰੀ ਹੈ ਮੇਰੇ ਵੀਰੋ ਰਾਣਾ। ਆਓ ਲੋਕੀ ਤੇ ਕਹਿ ਦਿੰਦੇ ਵੀ ਪੁੱਠੀ ਪੈ ਗਈ ਹੈ, ਪਰ ਰਾਣਾ ਚੱਬਾ ਸਾਹਿਬ ਕਹਿੰਦਾ ਹੁੰਦਾ ਮੈਨੂੰ ਤੇ ਤਾਰਿਆ ਹੀ ਪੁੱਠੀਆਂ ਨੇ ਹੈ।
ਸਾਰੇ ਨਗਰ ਦਾ ਧੰਨਵਾਦ ਹੈ, ਐਨ ਆਰ I ਭਰਾਵਾਂ ਦਾ ਧੰਨਵਾਦ ਹੈ, ਸ਼ਹੀਦਾਂ ਦੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਬਹੁਤ ਵੱਡਾ ਸਾਥ ਹੁੰਦਾ ਹੈ ਅੱਜ ਦੇ ਖੇਡ ਮੇਲੇ ਦੇ ਲਈ। ਉੱਠੋ ਰਾਣੇ ਹੈ, ਹਰ ਦਿਨ ਬੁੱਧਵਾਰ ਨਹੀਂ ਹੁੰਦਾ, ਹਰ ਥਾਂ ਮਰਜ਼ੀ ਨਹੀਂ ਚੱਲਦੀ। ਇੱਥੇ ਕਦੇ ਕਦੇ ਜੱਜਾਂ ਨੂੰ ਵੀ ਵਕੀਲ ਕਰਨੇ ਪੈਂਦੇ ਐ, ਇੱਥੇ ਕਦੇ ਕਦੇ ਜੱਜਾਂ ਨੂੰ ਵੀ। ਨਾਲ ਲਖਬੀਰ ਹੈ ਤੇ ਨਾਲ ਸਾਡਾ ਭਰਾ ਸੋਨੂ ਮੂਧਲ। ਸਾਰਿਆਂ ਵੀਰਾਂ ਦਾ ਧੰਨਵਾਦ ਹੈ, ਕਿਉਂਕਿ ਸਾਰੇ ਭਰਾ ਸਤਿਕਾਰਯੋਗ ਨੇ। ਅੱਜ ਦਾ ਖੇਡ ਮੇਲਾ ਹੈ। ਮੈਂ ਬੇਨਤੀ ਕਰਦਾ ਅਗਲੇ ਮੈਚ ਦੀਆਂ ਦੋਨੇ ਟੀਮਾਂ
ਹੋ ਖੇਡ ਮੈਦਾਨ ਦੇ ਵਿੱਚ ਪੁੱਜ ਜਾਵੇ।
ਘਰਿਆਲਾ ਤੇ ਤੇਜਾ ਸਿੰਘ ਵਾਲਾ, ਆਜੋ ਜਲਦੀ ਦੇ ਨਾਲ ਭਰਾ ਬਣ ਕੇ। ਘਰਿਆਲਾ ਤੇ ਤੇਜਾ ਸਿੰਘ ਵਾਲਾ।
ਪਰ ਆ ਬਿੱਕਾ, ਇਹਦਾ ਖੇਡਾਂ ਦੇ ਮੈਦਾਨਾਂ ਦੇ ਵਿੱਚ ਕਹਿੰਦੇ ਵੱਡਾ ਨਾਮ ਹੈ, ਬਲੇਰਾਂ ਵਾਲਾ ਉਸਤਾਦਾ ਲਵ ਤੁਰਿਆ ਹੁੰਦਾ ਖੇਡ ਮੈਦਾਨ ਦੇ ਵਿੱਚ। ਲਵ ਨੇ ਕਬੱਡੀ ਪਾਈ ਹੈ, ਅੱਗੇ ਚਾਰ ਨੇ, ਪਰ ਆ ਆ ਆ ਮੈਨੂੰ ਲੱਗਦਾ ਲਾਹੌਰੀ ਮਲੀਆ ਰਾਣਾ ਜਿੰਦੇ ਕਹਿੰਦੇ ਹੁਣ ਲਵ ਡੱਕ ਦਿੱਤਾ ਬਲੇਰਾਂ ਵਾਲਾ। ਨੰਬਰ ਉਧਰ ਘਰਿਆਲਾ ਸਾਹਿਬ ਦੀ ਵਿਸਲ ਨੇ ਫੈਸਲਾ ਕੀਤਾ ਕਿ ਨੰਬਰ ਜਾਫਲਿਆਂ ਦੇ ਖਾਤੇ ਜਾ ਜੁੜਿਆ।
ਆਪਦੀਆਂ ਨੇ ਉਹ ਸੁਣਦੀ ਵੀ ਫਤਿਹਗੜ੍ਹ ਸ਼ੁਕਰ ਚੱਕ ਵਾਲਾ ਤੇ ਇੱਧਰ ਰਾਣਾ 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 ਰਾਣਾ, ਉਹ ਪੈ ਗਈ ਪੁੱਠੀ ਬਰਸ਼ੇਰੇ ਲਈ, ਤਾੜੀਆਂ ਜ਼ੋਰਦਾਰ ਮਾਰ ਦਿਓ।
ਹੋ ਤਾੜੀਆਂ ਮਾਰ ਦਿਓ, ਤਾੜੀਆਂ ਮਾਰ ਦਿਓ। ਇੱਕ ਭਾਲੇ ਬੁੱਲੇ ਹੋਣਾ ਦਾ ਠੱਠਾ ਪਿੰਡ ਤੇ ਇੱਕ ਠੱਠਾ ਪਿੰਡ ਕਹਿੰਦੇ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਹੈ। ਤਿੰਨ ਠੱਠੇ ਤਿੰਨ ਮਾਝੇ ਦੇ ਵਿੱਚ।
ਠੱਠਾ ਬੀੜ ਬਾਬਾ ਬੁੱਢਾ ਸਾਹਿਬ ਜੀਆਂ ਦੀ ਧਰਤੀ, ਠੱਠਾ ਨਗਰ ਇਤਿਹਾਸਿਕ ਹੈ। ਬਾਬਾ ਬੀੜ ਸਾਹਿਬ ਜੀਆਂ ਦੀ ਧਰਤੀ ਹੈ, ਬਾਬਾ ਬੁੱਢਾ ਸਾਹਿਬ ਜੀਆਂ ਦੀ ਧਰਤੀ। ਸੇਵਕਾ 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 ਸੇਵਕਾ, ਏ ਕੰਦੋ ਵਾਲੀ ਹੈ, ਕੰਦੋ ਵਾਲੀ ਹੈ, ਕੰਦੋ ਵਾਲੀ ਹੈ, ਕਮਾਲ ਕਰੀ ਜਾਂਦਾ। ਇਹ ਟੱਕਰ ਹੋ ਗਈ ਆ, ਟੱਕਰ ਤੇ ਚੱਕਰ, ਟੱਕਰ ਤੇ ਚੱਕਰ, ਤੇ ਪੁਆਇੰਟ ਰੇਡਰ ਦੇ ਖਾਤੇ ਜੁੜ ਗਿਆ ਹੈ। ਕਲਸੀ ਸਾਹਿਬ ਆਓ ਜਲਦੀ ਦੇ ਨਾਲ। ਤਿੰਮੋ ਵਾਲੀਆ ਕੀਪਾ ਤੁਰਿਆ ਆਉਂਦਾ, ਦੁਨੀਆ ਦਾ ਟੌਪ ਦਾ ਰੇਡਰ ਹੈ। ਆਹ ਨਜ਼ਰੀ ਪੈਂਦੇ ਮੱਲ ਸਾਰੇ ਟੌਪ ਦੇ, ਸੇਵਕ ਤੇ ਰਾਣਾ ਆਹ ਕੰਦੋ ਵਾਲੀਆ ਟੌਪ ਦੇ ਪੁਆਇੰਟ ਦਾ ਵਾਧਾ ਕਰ ਗਿਆ।
how top top ਦੀਆਂ ਰੇਡਾਂ ਪਾਉਂਦਾ ਗੁਰਸੇਵਕ ਸਿੰਘ ਕੰਦੋਵਾਲੀਆ।
ਬਲੇਰ ਵਾਲਾ ਹੈ, ਜਦੋਂ ਕਬੱਡੀ ਪਾਵੇਗਾ ਫਿਰ ਦੱਸਦੇ ਆ ਨਾਲ ਦੀ ਨਾਲ। ਸ਼ੇਰਿਆ ਕਰਦੇ ਸਿਫਤ, ਪੈ ਗਈ ਕਬੱਡੀ।
ਆ ਸਾਹਮਣੇ ਕਹਿੰਦੇ ਕੰਦੋਲੀਆ ਗੁਰਸੇਵਕ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਹੈਰੀ ਢਿੱਲੋਂ ਦੇ ਨਾਲ ਆ ਮੁੰਡੇ ਦਾ ਬੜਾ ਪਿਆਰ ਹੈ। ਆ ਗੁਰਸੇਵਕ ਹੈ, ਦੂਜੇ ਪਾਸੇ ਡੇਰਾ ਬਾਬਾ ਨਾਨਕ ਵਾਲਾ ਯੋਧਾ। ਕਹਿੰਦੇ ਪੰਮੇ ਡੇਰੇ ਬਾਬੇ ਨਾਨਕ ਦੇ ਇਲਾਕੇ ਦਾ, ਇਹ ਗੱਜਰ ਦੇ ਇਲਾਕੇ ਦਾ, ਇਹ ਕਹਿੰਦੇ ਯੋਧਾ ਆਇਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਆ ਯੋਧੇ ਦੇ ਇਲਾਕੇ ਦਾ ਗੱਭਰੂ।
ਪਹੁੰਚਿਆ ਤੇ ਗੁਰਵੰਤ ਭਰਾ ਦੇ ਵੱਲੋਂ ਜੀਆਂ ਨੂੰ ਆਖਿਆ ਜਾਂਦਾ, ਯਾਰਾਂ ਦੇ ਯਾਰ ਨੇ। ਧੰਨਵਾਦ ਹੈ ਗੁਰਵੰਤ ਭਰਾ ਦਾ। ਇੱਧਰ ਜੋਧਾ ਕੋਸ਼ਿਸ਼ ਕਰਦਾ ਹੈ ਤੇ ਪੁਆਇੰਟ ਰੇਡਰ ਦੇ ਖਾਤੇ ਜੁੜ ਗਿਆ ਹੈ। ਧੰਨਵਾਦ ਹੈ ਜਿਮੀ ਖੁਸ਼ੀਪੁਰੀਏ ਦਾ।
ਦਾ ਹੋਇਆ ਡਾਲ ਕਹਿੰਦੇ ਕਾਲਾ ਨਾਗ ਹੈ, ਡਾਲੇ ਕੇ ਪਿੰਡ ਵਾਲਾ, ਲਾਹੌਰੀ ਮੱਲ ਪਿੰਡ ਹੈ ਕਹਿੰਦੇ ਰਾਣੇ ਦਾ।
ਇਹ ਨਾਗ ਡਾਲੇ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਲੈ ਪਈ ਨਾਗ ਹੋ ਹਾਂ ਸਾਹਮਣੇ ਦਸੀਏ ਦੁਨੀਆ, ਕਿਉਂਕਿ ਕਾਲਾ ਨਾਗ ਕੌਡੀਆਂ ਵਾਲਾ ਵੀ ਆਇਆ। ਇਧਰਲੇ ਪਾਸੇ ਸੇਵਕ ਸ਼ਹੀਦਾਂ ਵਾਲੇ ਲਾਡੀ ਨੂੰ ਟੱਚ ਕੀਤਾ ਤੇ ਪੁਆਇੰਟ ਸੇਵਕ ਕੰਧਵਾਲੀਏ ਨੇ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਦਿੱਤਾ ਹੈ। ਗੁਰਸੇਵਕ ਸਿੰਘ ਮਾਪਿਆਂ ਨੇ ਪੂਰਾ ਨਾਂ ਰੱਖਿਆ ਤੇ ਕਬੱਡੀ ਦੇ ਵਿੱਚ ਸੇਵਕ ਦੇ ਨਾਂ ਦੇ ਨਾਲ ਚਰਚੇ ਹੋਏ ਆ। ਕਦੀ ਬੋਲ ਲਖਬੀਰ ਦੇ।
ਆਓ ਕਹਿੰਦੇ ਕੰਦੋ ਵਾਲੀਆ ਸੇਵਕ ਹੈ ਮੇਰੇ ਵੀਡੀਓ, ਕਬੱਡੀ ਕਬੱਡੀ ਕਰਦਾ ਹੋਇਆ ਹੈ। ਚਾਰ ਮੱਲ ਦੇ ਚਾਰੇ ਦੇ ਚਾਰੇ ਤਿਆਰ ਨੇ। ਰਾਣਾ ਲਾਹੌਰੀ ਮੱਲ ਪਿੰਡ ਵਾਲਾ ਯਤਨ ਤੇ ਕਰਦਾ ਹੈ, ਪਰ ਦੇਖਾਂਗੇ ਸਾਹਮਣੇ ਕੰਦੋ ਵਾਲੀ ਸਾਹਿਬ ਦਾ ਚੇਲਾ ਮੇਰੇ ਵੀਡੀਓ ਇੱਕ ਤਗੜਾ ਅੰਕ ਆਪਣੀ ਟੀਮ ਦੇ ਹਿੱਸੇ ਜੁੜਦਾ ਹੋਇਆ ਹੈ। ਜਦੋਂ ਉਸਤਾਦ ਆ ਪਾਉਣ।